ਬੱਸ ਸਟੈਂਡ ਤੇ ਨਾ ਤਾਂ ਇਨਕੁਆਇਰੀ ਕਾਊਂਟਰ, ਨਾ ਪੀਣ ਵਾਲਾ ਪਾਣੀ। ਬੱਸਾਂ ਵੀ ਆਉਂਦੀਆਂ ਹਨ ਰੋਂਗ ਸਾਈਡ ਤੋਂ ਅਤੇ ਕਰਦੀਆਂ ਹਨ ਐਂਟਰੀ। ਜਦੋਂ ਇਸ ਸੰਬੰਧੀ ਯੂਨੀਅਨ ਨੇ ਦੱਸੀਆਂ ਸਮੱਸਿਆ ਤਾਂ ਜਨਰਲ ਮੈਨੇਜਰ ਨੇ ਬੱਸ ਸਟੈਂਡ ਦਾ ਕੀਤਾ ਦੌਰਾ। ਪੰਜਾਬ ਰੋਡਵੇਜ਼ ਪਨਬੱਸ ਕੰਡਕਟਰ ਵਰਕਰ ਯੂਨੀਅਨ ਵੱਲੋਂ ਬੱਸ ਸਟੈਂਡ ਗੁਰਦਾਸਪੁਰ ਦੀਆਂ ਸਮੱਸਿਆਵਾਂ ਬਾਰੇ ਨੋਟਿਸ ਦਿੱਤੇ ਜਾਣ ਤੋਂ ਬਾਅਦ ਪੰਜਾਬ ਰੋਡਵੇਜ਼ ਡਿਪੂ ਬਟਾਲਾ ਦੇ ਜਨਰਲ ਸਕੱਤਰ ਮਧੂ ਪੁਸ਼ਪਾ ਨੇ ਅੱਜ ਬੱਸ ਸਟੈਂਡ ਦਾ ਦੌਰਾ ਕੀਤਾ ਅਤੇ ਸਮੱਸਿਆਵਾਂ ਨੂੰ ਹੱਲ ਕਰਨ ਲਈ ਯੋਗ ਕਦਮ ਚੁੱਕੇ ਜਾਣ ਦਾ ਯੂਨੀਅਨ ਨੂੰ ਭਰੋਸਾ ਦਿੱਤਾ। ਇਸ ਮੌਕੇ ਤੇ ਗੱਲਬਾਤ ਕਰਦਿਆਂ ਯੂਨੀਅਨ ਦੇ ਪ੍ਰਧਾਨ ਨੇ ਦੱਸਿਆ ਕਿ ਬੱਸ ਸਟੈਂਡ ਦੀ ਸਭ ਤੋਂ ਵੱਡੀ ਸਮੱਸਿਆ ਐਂਟਰੀ ਗੇਟ ਤੋਂ ਰੋਂਗ ਸਾਈਡ ਤੋਂ ਬੱਸਾਂ ਦਾ ਐਂਟਰ ਹੋਣਾ ਹੈ। ਇਸ ਮੌਕੇ ਤੇ ਆਉਣ ਵਾਲੀਆਂ ਬੱਸਾਂ ਦੀ ਐਂਟਰੀ ਗਲਤ ਸਾਈਡ ਤੇ ਰੱਖੀ ਗਈ ਹੈ, ਜਿਸ ਕਾਰਨ ਉਹਨਾਂ ਨੂੰ 1 ਕਿਲੋਮੀਟਰ ਦੇ ਕਰੀਬ ਰੋਂਗ ਸਾਈਡ ਤੇ ਚੱਲਣਾ ਪੈਂਦਾ ਹੈ, ਜਿਸ ਕਾਰਨ ਕੋਈ ਵੀ ਵੱਡੀ ਦੁਰਘਟਨਾ ਹੋ ਸਕਦੀ ਹੈ। ਇਸ ਦੇ ਨਾਲ ਹੀ ਐਂਟਰੀ ਗੇਟ ਤੇ ਕਿਸੇ ਤਰ੍ਹਾਂ ਦੀ ਕੋਈ ਰੋਕ ਟੋਕ ਨਾ ਹੋਣ ਕਾਰਨ ਫੋਰ ਵੀਲਰ, ਟੂ ਵੀਲਰ ਸਿੱਧੇ ਬੱਸ ਸਟੈਂਡ ਦੇ ਅੰਦਰ ਆ ਜਾਂਦੇ ਹਨ ਅਤੇ ਇਹ ਵੀ ਦੁਰਘਟਨਾ ਦਾ ਕਾਰਨ ਬਣਦੇ ਹਨ। ਬੱਸ ਸਟੈਂਡ ਤੇ ਕੋਈ ਇਨਕੁਆਇਰੀ ਕਾਊਂਟਰ ਨਹੀਂ ਹੈ, ਨਾ ਹੀ ਕੋਈ ਪੁਲਿਸ ਸੁਰੱਖਿਆ ਦਾ ਵਿਵਸਥਾ ਹੈ। ਗੱਲਬਾਤ ਕਰਦੇ ਹਾਂ ਇਸ ਸੰਬੰਧੀ ਯੂਨੀਅਨ ਦੇ ਲੀਡਰ ਸਾਹਿਬਾਨਾਂ ਨਾਲ।
ਏਜੰਡਾ ਸਰ, ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਬੱਸ ਸਟੈਂਡ ਦੇ ਵਿੱਚ ਕੁਝ ਪਰੇਸ਼ਾਨੀਆਂ ਪੇਸ਼ ਆ ਰਹੀਆਂ ਸਾਨੂੰ ਜਦੋਂ ਦਾ ਨਵਾਂ ਬੱਸ ਸਟੈਂਡ ਬਣਿਆ ਹੈ। 20 ਜਨਵਰੀ 2025 ਨੂੰ ਅਸੀਂ ਇੱਕ ਨੋਟਿਸ ਦੇ ਕੇ ਆਏ ਸੀ ਡੀਸੀ ਸਾਹਿਬ ਨੂੰ ਔਰ ਚੇਅਰਮੈਨ ਇੰਪਰੂਵਮੈਂਟ ਟਰਸਟ ਗੁਰਦਾਸਪੁਰ ਨੂੰ ਔਰ ਜਨਰਲ ਮੈਨੇਜਰ ਪੰਜਾਬ ਰੋਡਵੇਜ਼ ਬਟਾਲੇ ਨੂੰ ਕਿ ਸਾਡੀਆਂ ਜਿਹੜੀਆਂ ਬੱਸ ਸਟੈਂਡ ਦੀਆਂ ਮੁਸ਼ਕਲਾਂ ਨੇ, ਉਹ ਹੱਲ ਕੀਤੀਆਂ ਜਾਣ। ਪਹਿਲੀ ਗੱਲ ਤੇ ਇਹ ਹੈ ਜੀ ਵੀ ਬੱਸ ਸਟੈਂਡ ਦੇ ਵਿੱਚ ਜਿਹੜੀ ਐਂਟਰੀ ਗੇਟ ਆ ਤੇ ਐਗਜ਼ਿਟ ਗੇਟ ਆ, ਉਹ ਗਲਤ ਬਣੇ ਹੋਏ ਨੇ, ਕਿਉਂਕਿ ਮੁਕੇਰੀਆਂ ਪਠਾਨਕੋਟ ਤੋਂ ਜਿਹੜੀ ਗੱਡੀ ਆਉਂਦੀ ਹੈ, ਉਹ ਉੱਥੋਂ ਘੁੰਮ ਕੇ ਰੋਂਗ ਸਾਈਡ ਬਟਾਲੇ ਰੋਡ ਨੂੰ ਘੁੰਮ ਕੇ ਫੇਰ ਅੰਦਰ ਆਉਂਦੀ ਹੈ। ਅਸੀਂ ਉਹ ਨੋਟਿਸ ਦਿੱਤਾ ਸੀ ਵੀ ਇਹਦੇ ਸੰਬੰਧ ਵਿੱਚ ਇਹਦਾ ਐਗਜ਼ਿਟ ਤੇ ਆਊਟ ਗੇਟ ਜਿਹੜਾ ਆ, ਇਨ ਗੇਟ ਜਿਹੜਾ ਉਹ ਠੀਕ ਕੀਤਾ ਜਾਏ ਔਰ ਗੇਟ ਦੇ ਪ੍ਰੋਪਰ ਬੂਮ ਬੈਰੀਅਰ ਲਾਏ ਜਾਣ, ਕਿਉਂਕਿ ਕਾਰਾਂ ਤੇ ਸਕੂਟਰ ਜਿਹੜੇ ਨੇ ਉਹ ਆਮ ਤੌਰ ਤੇ ਅੰਦਰ ਆਉਂਦੇ ਨੇ, ਜਿਹਦੇ ਨਾਲ ਹਾਦਸੇ ਹੁੰਦੇ ਨੇ, ਲੜਾਈਆਂ ਹੁੰਦੀਆਂ ਨੇ। ਔਰ ਦੂਜੇ ਪਾਸੇ ਸਾਡੇ ਮੁੰਡਿਆਂ ਦੇ ਪਰਚੇ ਵੀ ਹੋਏ ਨੇ ਇੱਥੇ ਕਈ ਵਾਰੀ ਇਸੇ ਕਰਕੇ ਵੀ ਸਾਡੀ ਗੱਡੀ ਭੰਨਤੀ ਜਾਂ ਕਾਰ ਭੰਨਤੀ। ਤੀਜਾ ਸਰ, ਇੱਥੇ ਬੱਸ ਸਟੈਂਡ ਦੇ ਵਿੱਚ ਜਿਹੜਾ ਠੇਕੇਦਾਰ ਹੈ, ਉਹਦਾ ਕੋਈ ਦਫ਼ਤਰ ਨਹੀਂ ਹੈਗਾ। ਜੇ ਮੰਨ ਲਓ ਕੋਈ ਕੰਪਲੇਂਟ ਕਰਨੀ ਹੈ ਤਾਂ ਕੋਈ ਕਿਹਨੂੰ ਕਰੂਗਾ? ਉਹਦਾ ਦਫ਼ਤਰ ਇੱਥੇ ਚਾਹੀਦਾ ਜਾਂ ਉਹਦਾ ਕੋਈ ਨੁਮਾਇੰਦਾ ਚਾਹੀਦਾ। ਫਿਰ ਜੀ ਸਰ, ਇੱਥੇ ਕੋਈ ਪੁਲਿਸ ਪੋਸਟ ਨਹੀਂ ਹੈਗੀ। ਤੁਸੀਂ ਸਾਰੇ ਬੱਸ ਸਟੈਂਡ 'ਚ ਘੁੰਮ ਕੇ ਦੇਖ ਲਓ, ਕਿਤੇ ਕੋਈ ਪੁਲਿਸ ਪੋਸਟ ਲਿਖਿਆ ਜ਼ਰੂਰ ਹੈ, ਪਰ ਪੁਲਿਸ ਵਾਲਾ ਤੁਹਾਨੂੰ ਕੋਈ ਵਰਦੀ ਦੇ ਵਿੱਚ ਕੋਈ ਨਜ਼ਰ ਨਹੀਂ ਆਊਗਾ। ਇੱਥੇ ਰਾਤ ਬਰਾਤੇ ਜਨਾਨੀਆਂ ਸਵਾਰੀਆਂ ਵੀ ਆਉਂਦੀਆਂ ਨੇ, 10, 11, 12 ਵਜੇ ਤੱਕ ਗੱਡੀਆਂ ਆਉਂਦੀਆਂ ਨੇ। ਕੱਲ੍ਹ ਨੂੰ ਕੋਈ ਮਿਸ ਹੈਪਨ ਹੋ ਜੇ ਤੇ ਕੌਣ ਜ਼ਿੰਮੇਵਾਰ ਆ? ਔਰ ਸਰ, ਪਾਣੀ ਜਿਹੜਾ ਪੀਣ ਵਾਲਾ ਪ੍ਰਬੰਧ ਨਹੀਂ ਹੈਗਾ ਉਹਦਾ। ਸਾਹਮਣੇ ਤੁਸੀਂ ਆ ਸਾਰੇ ਬੱਸ ਸਟੈਂਡ ਦੇ ਵਿੱਚ ਤੁਸੀਂ ਵਿਜ਼ਿਟ ਕੀਤੀ ਹੈ, ਪੀਣ ਵਾਲੇ ਜਿਹੜੇ ਵਾਟਰ ਕੂਲਰ ਇਹਨਾਂ ਨੇ ਪਿੱਛੇ ਲਾਏ ਹੋਏ ਆ ਪਾਰਕਿੰਗ 'ਚ। ਜਿਹੜੀ ਸਵਾਰੀ ਨੇ ਪਾਣੀ ਭਰਨਾ ਭੱਜ ਕੇ ਉਹ ਪਿੱਛੇ ਨੂੰ ਜਾਵੇ, ਓਨੇ ਚਿਰ ਨੂੰ ਬੱਸ ਭੱਜੂ।
ਕੰਟੀਨ ਜਿਹੜੀ ਆ, ਉਹ ਨਹੀਂ ਅਜੇ ਤੱਕ ਕੋਈ ਖੁੱਲੀ। ਇਹ ਸਰ ਕਿਲੋਮੀਟਰ ਏਰੀਆ ਪੈ ਗਿਆ ਜੀ।
ਇਹਦੇ ਨਾਲ ਦੁਰਘਟਨਾਵਾਂ ਵੀ ਹੁੰਦੀਆਂ?
ਹੁੰਦੀਆਂ ਜੀ, ਬਿਲਕੁਲ ਹੁੰਦੀਆਂ।
ਪਿੱਛੇ ਤੁਹਾਡੀ ਚੇਅਰਮੈਨ ਨਾਲ ਮੀਟਿੰਗ ਵੀ ਹੋਈ ਸੀ, ਕੀ ਫੈਸਲਾ?
ਉਹਨਾਂ ਮੀਟਿੰਗ ਕੀਤੀ ਜੀ, ਪਰ ਉਹਨਾਂ ਨੇ ਅਨਆਫੀਸ਼ੀਅਲ ਮੀਟਿੰਗ ਕੀਤੀ ਕਿਉਂਕਿ ਸਾਨੂੰ ਪ੍ਰੋਸੀਡਿੰਗ ਦੀ ਕਾਪੀ ਨਹੀਂ ਦਿੱਤੀ। ਮੈਂ ਬਾਰ-ਬਾਰ ਮੰਗੀ ਉਹਨਾਂ ਕੋਲੋਂ ਕਿ ਸਾਨੂੰ ਪ੍ਰੋਸੀਡਿੰਗ ਦੀ ਕਾਪੀ ਦਿਓ, ਪਰ ਉਹਨਾਂ ਨੇ ਸਾਨੂੰ ਕਾਪੀ ਨਹੀਂ ਦਿੱਤੀ ਜੀ ਪ੍ਰੋਸੀਡਿੰਗ ਦੀ, ਔਰ ਉਹ ਕਹਿੰਦੇ ਸਾਡੇ ਵੱਸੋਂ ਬਾਹਰ ਹੈ।
ਹੁਣ ਕੀ ਹੱਲ ਲੱਗਦਾ ਹੈ ਇਹਨਾਂ ਸਮੱਸਿਆਵਾਂ ਦਾ ਤੁਹਾਡੇ?
ਦੇਖੋ ਜੀ, ਅਸੀਂ ਰਿਮਾਈਂਡਰ ਅੱਜ ਫੇਰ ਦੇਤਾ ਦੁਬਾਰਾ। ਜਨਰਲ ਮੈਨੇਜਰ ਆਪਣੇ ਪੰਜਾਬ ਰੋਡਵੇਜ਼ ਬਟਾਲੇ ਦੇ ਤੁਹਾਡੇ ਕੋਲ ਇੱਥੇ ਆਏ ਆ, ਵਿਜ਼ਿਟ ਕੀਤੀ ਆ, ਮੌਕਾ ਵਿਖਾਤਾ ਵੀ ਆਹ ਸਮੱਸਿਆਵਾਂ ਆ ਰਹੀਆਂ ਨੇ। ਉਹ ਕਹਿੰਦੇ ਅਸੀਂ ਚਿੱਠੀ ਲਿਖਦੇ ਆ, ਪਰ ਮੈਂ ਵੀ ਤੁਹਾਡੇ ਮਾਧਿਅਮ ਰਾਹੀਂ ਦੱਸਦਾ ਵੀ 1 ਤਰੀਕ, ਯਾਨੀ ਕਿ 1 ਅਪ੍ਰੈਲ 2025 ਤੱਕ ਜੇ ਇਹਨਾਂ ਨੇ ਸਾਡੀਆਂ ਮੰਗਾਂ ਦਾ ਹੱਲ ਨਾ ਕੀਤਾ ਤੇ ਪਹਿਲ ਦੇ ਆਧਾਰ ਤੇ ਜਿਹੜੀਆਂ ਰੋਂਗ ਸਾਈਡ ਬੱਸਾਂ ਆਉਂਦੀਆਂ ਨੇ, ਉਹ ਅਸੀਂ ਬੰਦ ਕਰਾਂਗੇ। ਜਿੱਧਰ ਦੀ ਅਸੀਂ ਵਾੜਨੀਆਂ ਚਾਹੁੰਦੇ ਆ ਜਾਂ ਜਿੱਧਰ ਬਣਿਆ ਉਧਰ ਦੀ ਆਉਣਗੀਆਂ। ਔਰ ਜੇ ਕੋਈ ਦੁਰਘਟਨਾ ਜਾਂ ਕੋਈ 3-5 ਹੁੰਦਾ ਤੇ ਉਹਦੇ ਜ਼ਿੰਮੇਵਾਰ ਜਿਹੜੇ ਇੰਪਰੂਵਮੈਂਟ ਟਰਸਟ ਵਾਲੇ ਆ, ਜਿਹੜੇ ਪਰਚੀ ਲੈਂਦੇ ਆ। ਔਰ ਬੂਮ ਬੈਰੀਅਰ ਨਹੀਂ ਲਾਏ ਇਹਨਾਂ ਨੇ। ਜੇ ਉਹ ਲਾ ਦੇਣਗੇ ਤੇ ਸਭ ਤੋਂ ਬਿਹਤਰ ਹੈ, ਨਹੀਂ ਤੇ ਅਸੀਂ 1 ਅਪ੍ਰੈਲ ਤੋਂ ਯਾਨੀ ਕਿ ਆਪਣੀ ਮਰਜ਼ੀ ਕਰਾਂਗੇ ਜੀ।
ਠੀਕ ਹੈ।